ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਬਹੁਤ ਗਰੀਬ ਤੇ ਮਿਹਨਤੀ ਇਨਸਾਨ ਰਹਿੰਦਾ ਸੀ। ਇਸ ਨੇ ਸਾਰੀ ਉਮਰ ਮਿਹਨਤ ਕੀਤੀ ਸੀ। ਆਪਣੇ ਬੱਚਿਆਂ ਨੂੰ ਇਹ ਚਾਹੁੰਦਾ ਸੀ ਕਿ ਉਹ ਗਰੀਬੀ ਨਾ ਕੱਟਣ, ਪਰ ਇਸ ਦੀ ਜੋ ਵੀ ਮਿਹਨਤ ਸੀ ਉਹਦੇ ਨਾਲ ਘਰ ਦਾ ਗੁਜ਼ਰ ਬਸਰ ਹੀ ਇਸ ਤਰੀਕੇ ਨਾਲ ਚੱਲ ਸਕਿਆ ਸੀ ਕਿ ਦੋ ਵੇਲੇ ਦੀ ਰੋਟੀ ਪੂਰੀ ਕਰ ਸਕਦਾ ਸੀ। ਕੋਈ ਵੀ ਹੋਰ ਇਹੋ ਜਿਹਾ ਅਸਾਸਾ ਨਹੀਂ ਸੀ ਜੋੜ ਸਕਿਆ ਜਿਹਦੇ ਨਾਲ ਆਪਣੇ ਪੁੱਤਰਾਂ ਦੀ ਜਿਹੜੀ ਗਰੀਬੀ ਦੀ ਜੰਜੀਰ ਸੀ ਉਹ ਤੋੜ ਲੈਂਦਾ। ਸਮੇਂ ਦਾ ਜਿਹੜਾ ਪਹੀਆ ਸੀ ਉਹ ਲਗਾਤਾਰ ਦੌੜ ਲਾਉਂਦਾ ਰਿਹਾ। ਇਸ ਗਰੀਬ ਤੇ ਮਿਹਨਤੀ ਇਨਸਾਨ ਦੇ ਅੱਗੇ ਦੋ ਪੁੱਤਰ ਸਨ। ਦੋਵਾਂ ਦੇ ਵਿੱਚੋਂ ਇੱਕ ਬਹੁਤ ਚੁਸਤ ਸੀ, ਬੜਾ ਸਮਝਦਾਰ ਸੀ, ਸਿਆਣਾ ਸੀ ਤੇ ਦੂਜਾ ਐਸ਼ ਪ੍ਰਸਤ ਸੀ। ਦੂਜੇ ਨੂੰ ਇਹ ਹੁੰਦਾ ਸੀ ਕਿ ਕੋਈ ਵੀ ਕੰਮ ਨਾ ਕਰਨਾ ਪਵੇ। ਸਮਾਂ ਬੀਤਦਾ ਗਿਆ, ਛੋਟਾ ਮੁੰਡਾ ਆਪਣੇ ਬਾਪ ਦੀ ਕੰਮ ਦੇ ਵਿੱਚ ਮਦਦ ਕਰਨ ਲੱਗਾ। ਵੱਡਾ ਮੁੰਡਾ ਹਮੇਸ਼ਾ ਹੀ ਸਮਾਂ ਖਰਾਬ ਕਰਦਾ ਰਹਿੰਦਾ। ਸਮਾਂ ਪੈ ਕੇ ਜਦੋਂ ਉਸ ਬਜ਼ੁਰਗ ਨੂੰ ਲੱਗਿਆ, ਜਦੋਂ ਉਹ ਬਜ਼ੁਰਗ ਹੋ ਗਿਆ, ਉਹਨੂੰ ਲੱਗਿਆ ਕਿ ਹੁਣ ਇਹ ਨਹੀਂ ਪਤਾ ਕਿ ਮੈਂ ਕਿੰਨੇ ਦਿਨਾਂ ਦਾ ਮਹਿਮਾਨ ਹਾਂ, ਕਦੋਂ ਇਸ ਜਹਾਨੋਂ ਰੁਖਸਤ ਹੋ ਜਾਣਾ ਹੈ। ਉਦੋਂ ਉਹ ਆਪਣੇ ਵੱਡੇ ਪੁੱਤਰ ਦਾ ਵਿਆਹ ਕਰ ਦਿੰਦਾ ਹੈ ਤੇ ਵਾਰ-ਵਾਰ ਨਸੀਹਤ ਕਰਦਾ ਹੈ ਕਿ ਦੇਖ ਪੁੱਤਰ, ਜੇ ਮਿਹਨਤ ਨਹੀਂ ਕਰੇਗਾ ਤਾਂ ਘਰ ਨਹੀਂ ਚੱਲੇਗਾ, ਮਿਹਨਤ ਨਹੀਂ ਕਰੇਗਾ ਤਾਂ ਜ਼ਿੰਦਗੀ ਦਾ ਅਗਲਾ ਪੈਂਡਾ ਖਰਾਬ ਹੋ ਜਾਵੇਗਾ। ਖੈਰ, ਉਸ ਇਨਸਾਨ ਨੇ ਆਪਣੇ ਉਹ ਗੱਲ ਇੱਕ ਕੰਨ ਤੋਂ ਪਾਈ, ਦੂਜੇ ਕੰਨ ਤੋਂ ਕੱਢ ਦਿੱਤੀ, ਗੱਲ ਆਈ ਗਈ ਕਰ ਦਿੱਤੀ। ਇਸ ਤੋਂ ਬਾਅਦ ਇਸ ਇਨਸਾਨ ਦੀ ਮੌਤ ਹੋ ਗਈ। ਦੋਵੇਂ ਪੁੱਤਰ ਤੇ ਨੂੰਹ ਇਸ ਜਹਾਨ ਦੇ ਵਿੱਚ ਰਹਿ ਗਏ। ਘਰ ਦੇ ਹਾਲਾਤ ਬਹੁਤੇ ਠੀਕ ਨਹੀਂ ਸਨ। ਛੋਟਾ ਪੁੱਤਰ ਮਿਹਨਤ ਕਰਦਾ ਸੀ, ਕਿਸੇ ਕਿਸਾਨ ਦੇ ਨਾਲ ਉਹਦੀ ਮਦਦ ਕਰਿਆ ਕਰਦਾ ਸੀ, ਖੇਤ ਦੇ ਵਿੱਚ ਜਾ ਕੇ, ਨਾਲੇ ਉਸਦੇ ਜੋ ਡੰਗਰ ਵੱਛਾ ਸੀ ਉਹ ਸੰਭਾਲਿਆ ਕਰਦਾ ਸੀ। ਇਹ ਮਿਹਨਤੀ ਸੀ, ਇਹਦੀ ਮਿਹਨਤ ਨਾਲ ਹੀ ਇਹ ਤਿੰਨੇ ਜੀਆਂ ਦਾ ਜਿਹੜਾ ਪਾਲਣ ਪੋਸ਼ਣ ਹੋ, ਹੋ ਰਿਹਾ ਸੀਗਾ। ਇੱਕ ਵਾਰ ਕੀ ਹੁੰਦਾ ਹੈ ਕਿ ਉਸ ਕਿਸਾਨ ਦੇ ਕੋਲੇ ਕੁਛ ਐਸੇ ਜਾਨਵਰ ਹੁੰਦੇ ਆ ਜੋ ਉਸਨੇ ਵੇਚਣੇ ਹੁੰਦੇ ਆ। ਉਹ ਸੋਚਦਾ ਹੈ ਕਿ ਮੇਰੇ ਕੋਲੇ ਜਾਨਵਰਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ, ਮੈਂ ਵੇਚ ਵੀ ਰਿਹਾ, ਕਿਉਂ ਨਾ ਇੱਕ ਜਾਨਵਰ ਇਸ ਗਰੀਬ ਨੂੰ ਮੈਂ ਦੇ ਦਿਆਂ, ਇਹਦੇ ਘਰ ਦਾ ਗੁਜ਼ਰ ਬਸਰ ਸੋਹਣਾ ਹੋ ਜਾਵੇਗਾ। ਉਸਨੇ ਇੱਕ ਗਾਂ ਆਪਣੇ ਉਸ ਕਾਮੇ ਨੂੰ ਦੇ ਦਿੱਤੀ ਜੋ ਉਸਦੇ ਡੰਗਰਾਂ ਦੀ ਦੇਖ ਰੇਖ ਕਰਦਾ ਸੀ। ਇਹ ਜਿਹੜਾ ਕਾਮਾ ਸੀ ਉਹ ਇਹ ਗਾਂ ਆਪਣੇ ਘਰ ਲੈ ਗਿਆ। ਹੁਣ ਉਸਦਾ ਵੱਡਾ ਭਰਾ ਤੇ ਉਸਦੀ ਭਰਜਾਈ ਘਰ ਦੇ ਵਿੱਚ ਉਸ ਗਾਂ ਦੇ ਨਾਲ ਆਹਰੇ ਲੱਗ ਗਏ। ਉਸਦਾ ਵੱਡਾ ਭਰਾ ਬਿਲਕੁਲ ਕੋਈ ਕੰਮ ਕਾਰ ਨਹੀਂ ਸੀ ਕਰਿਆ ਕਰਦਾ, ਪਰ ਗਾਂ ਦੇ ਲਈ ਚਾਰਾ ਵਗੈਰਾ ਲੈ ਕੇ ਆਇਆ ਕਰਦਾ। ਇੱਕ ਦਿਨ ਦੇਰ ਰਾਤ ਇਹ ਜਿਹੜਾ ਛੋਟਾ ਪੁੱਤਰ ਸੀ ਉਹ ਕੰਮ ਤੋਂ ਮੁੜਿਆ। ਘਰ ਜਾ ਕੇ ਇਹ ਲੇਟ ਗਿਆ, ਖਾਣਾ ਪਾਣੀ ਖਾਧਾ। ਜਦੋਂ ਰਾਤ ਨੂੰ ਲੇਟੇ ਇਹ ਸਾਰੇ ਜੀ ਤਾਂ ਬੜੀ ਜ਼ੋਰਦਾਰ ਇੱਕ ਬਾਰਿਸ਼ ਹੋਈ, ਬੜਾ ਮੀਂਹ ਪਿਆ। ਇਸ ਬਾਰਿਸ਼ ਦੇ ਵਿੱਚ ਗਾਂ ਨੇ ਆਪਣਾ ਕਿੱਲਾ ਪਟਾ ਲਿਆ। ਇਸ ਨੇ ਸਾਰਿਆਂ ਨੂੰ ਖੜ੍ਹਾ ਕੀਤਾ, ਨੀਂਦ ਤੋਂ ਉਠਾਇਆ ਤੇ ਕਿਹਾ ਕਿ ਗਾਂ ਕਿੱਲਾ ਪਟਾ ਗਈ ਹੈ ਤੇ ਇਹ ਨਾ ਹੋਵੇ ਕਿ ਆਪਣੀ ਕਮਾਈ ਦਾ ਇਕਲੌਤਾ ਸਾਧਨ ਵੀ ਇੱਥੋਂ ਭੱਜ ਜਾਵੇ।
ਮੈਂ ਇਸ ਤਰ੍ਹਾਂ ਕਰਦਾ ਹਾਂ, ਆਂਢ ਗੁਆਂਢ ਦੇ ਵਿੱਚੋਂ ਕਿਸੇ ਕੋਲੋਂ ਲੋਹੇ ਦੀ ਰਾੜ, ਕੋਈ ਸੱਬਲ ਲੈ ਕੇ ਆਉਣਾ ਹਾਂ, ਓਨਾ ਚਿਰ ਤੁਸੀਂ ਗਾਂ ਨੂੰ ਤੇ ਉਸਦੇ ਕਿੱਲੇ ਨੂੰ ਸੰਭਾਲ ਕੇ ਰੱਖੋ। ਇਹਦਾ ਵੱਡਾ ਭਾਈ ਅੱਗੇ ਹੋ ਕੇ ਉਸ ਕਿੱਲੇ ਨੂੰ ਹੇਠਾਂ ਤੋਂ ਚੰਗੀ ਤਰੀਕੇ ਨਾਲ ਦੇਖਦਾ ਹੈ ਕਿ ਕਿੰਨਾ ਕੁ ਡੂੰਘਾ ਉਹ ਥਾਂ ਹੈ। ਕਿੱਲਾ ਆਪਣੇ ਹੱਥ ਹੇਠ ਕਰਦਾ ਹੈ, ਗਾਂ ਨੂੰ ਘੂਰ ਘੱਪ ਕੇ ਰੱਖਦਾ ਹੈ। ਇਸੇ ਦਰਮਿਆਨ ਉਹਨੂੰ ਸਮਝ ਆਉਂਦੀ ਹੈ ਕਿ ਜਿਸ ਥਾਂ ਤੇ ਕਿੱਲਾ ਗੱਡਿਆ ਸੀ ਉਹਦੇ ਹੇਠਾਂ ਜ਼ਰੂਰ ਕੁਛ ਹੈ। ਇਸ ਨੂੰ ਪਤਾ ਲੱਗਦਾ ਹੈ ਕਿ ਉਹਦੇ ਹੇਠਾਂ ਤਾਂ ਹੀਰੇ ਜਵਾਹਰਾਤ ਦੀ, ਸੋਨੇ ਦੀ, ਮੋਹਰਾਂ ਦੀ ਇੱਕ ਵੱਡੀ ਗਾਗਰ ਹੈ। ਉਸ ਗਾਗਰ ਨੂੰ ਇਹ ਜਿਹੜਾ ਉਹਦਾ ਵੱਡਾ ਭਾਈ ਹੁੰਦਾ ਉਹ ਹੇਠਾਂ ਤੋਂ ਕੱਢ ਲੈਂਦਾ ਹੈ। ਇਸ ਦੀ ਭਾਬੀ ਭਰਜਾਈ ਅੱਗੇ ਆਉਂਦੀ ਹੈ, ਭੱਜ ਕੇ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਕਿ ਇਹ ਗਾਗਰ ਬਾਰੇ ਉਹਦੇ ਕੋਲੇ ਕੋਈ ਜ਼ਿਕਰ ਨਾ ਕਰਨਾ। ਚੁੰਨੀ ਦੇ ਨਾਲ ਢੱਕ ਕੇ ਉਹਨੂੰ ਅੰਦਰ ਲੈ ਜਾਂਦੀ ਹੈ। ਥੋੜ੍ਹੇ ਸਮੇਂ ਬਾਅਦ ਉਹ ਆਉਂਦਾ ਹੈ, ਕਿੱਲਾ ਵਗੈਰਾ ਗੱਡਦਾ ਹੈ, ਰਾਤ ਨੂੰ ਸੌਂ ਜਾਂਦਾ ਹੈ ਤੇ ਫਿਰ ਆਪਣਾ ਜਿਹੜਾ ਕੰਮਕਾਰ ਹੈ ਉਹ ਜਾਰੀ ਰੱਖਦਾ ਹੈ। ਉਧਰ ਇਹਨਾਂ ਨੇ ਦੁੱਧ ਵੇਚਣ ਦਾ ਇੱਕ ਢੋਂਗ ਸ਼ੁਰੂ ਕਰ ਦਿੱਤਾ ਕਿ ਹੌਲੀ-ਹੌਲੀ ਇਸੇ ਬਹਾਨੇ ਨਾਲ ਘਰ ਵਿੱਚ ਜੋ ਧਨ ਦੌਲਤ ਪਈ ਹੈ ਉਹਨੂੰ ਵਧਾ ਲਵਾਂਗੇ। ਜਿਹੜਾ ਛੋਟਾ ਪੁੱਤਰ ਸੀਗਾ ਉਸ ਇਨਸਾਨ ਦਾ, ਯਾਨੀ ਕਿ ਇਹਦਾ ਛੋਟਾ ਭਾਈ, ਉਹ ਇਸ ਗੱਲ ਦੇ ਵਿੱਚ ਬੜਾ ਰਾਜੀ ਸੀ ਕਿ ਸਾਡਾ ਪਰਿਵਾਰ ਮਿਹਨਤ ਕਰਨ ਲੱਗ ਪਿਆ। ਹੁਣ ਇਹਨਾਂ ਨੇ ਕੀ ਕੀਤਾ, ਦੁੱਧ ਵੇਚਣ ਦਾ ਨਾਮ ਲੈ ਕੇ ਇਹਨਾਂ ਨੇ ਇੱਕ ਇੱਕ ਕਰਕੇ ਬੜੇ ਸਾਰੇ ਡੰਗਰ ਖਰੀਦਣੇ ਸ਼ੁਰੂ ਕਰ ਦਿੱਤੇ। ਸਭ ਤੋਂ ਪਹਿਲਾਂ ਇਹਨੇ ਸ਼ੁਰੂਆਤ ਇਸ ਚੀਜ਼ ਤੋਂ ਕੀਤੀ ਕਿ ਦੇਖ, ਇੱਕ ਗਾਂ ਤੈਨੂੰ ਉਸ ਕਿਸਾਨ ਨੇ ਦਿੱਤੀ ਜਿਹਦੇ ਕੋਲ ਤੂੰ ਕੰਮ ਕਰਦਾ ਹੈ, ਇੱਕ ਗਾਂ ਮੈਂ ਆਪਣੇ ਪੇਕੇ ਤੋਂ ਜਾ ਕੇ ਲੈ ਆਉਣੀ ਆ, ਪੇਕੇ ਪਰਿਵਾਰ ਨੇ ਮੈਨੂੰ ਗਾਂ ਦੇਣੀ ਹੈ। ਉਸ ਤੋਂ ਬਾਅਦ ਦੁੱਧ ਵੇਚਣ ਦਾ ਇਹਨਾਂ ਨੇ ਵਪਾਰ ਸ਼ੁਰੂ ਕੀਤਾ। ਆਪਣੇ ਕੋਲ ਜਿਹੜਾ ਉਹਦੇ ਕੋਲ ਧਨ ਦੌਲਤ ਜੁੜੀ ਸੀ ਉਹ ਇੱਕ ਇੱਕ ਕਰਕੇ ਗਾਵਾਂ ਮੱਝਾਂ ਲਿਆਉਂਦੇ ਗਏ। ਲੰਮਾ ਚੌੜਾ ਆਪਣਾ ਕਾਰੋਬਾਰ ਇਹਨਾਂ ਨੇ ਸ਼ੁਰੂ ਕਰ ਲਿਆ। ਤੇ ਫਿਰ ਇੱਕ ਦਿਨ ਉਸ ਔਰਤ ਨੇ ਆਪਣੇ ਦਿਓਰ ਨੂੰ ਕਿਹਾ ਕਿ ਦੇਖ, ਤੂੰ ਕਿਸਾਨ ਦੇ ਕੋਲੇ ਜਾ ਕੇ ਮਿਹਨਤ ਕਰਦਾ ਹੈ, ਉਸ ਤੋਂ ਬਿਹਤਰ ਇਹ ਹੈ ਕਿ ਤੂੰ ਆਪਣੇ ਘਰ ਮਿਹਨਤ ਕਰੇ। ਆਪਣੇ ਕੋਲ ਇੰਨੇ ਜ਼ਿਆਦਾ ਡੰਗਰ ਹਨ, ਤੂੰ ਇੱਥੇ ਮਿਹਨਤ ਕਰੇਂਗਾ ਤੇ ਆਪਾਂ ਰੱਜਵੀਂ ਰੋਟੀ ਖਾਵਾਂਗੇ। ਤਰੀਕੇ ਨਾਲ ਕਿਸਾਨ ਤੋਂ ਹਟਾ ਕੇ ਆਪਣੇ ਕੋਲ ਹੀ ਕੰਮ ਤੇ ਲਾ ਲਿਆ। ਕਿਸਾਨ ਕੋਲੋਂ ਮਿਹਨਤਾਨਾ ਮਿਲਦਾ ਸੀ, ਇੱਥੇ ਕੋਈ ਮਿਹਨਤਾਨਾ ਵੀ ਨਹੀਂ ਸੀ ਮਿਲਦਾ। ਕਿਸਾਨ ਕੋਲੋਂ ਰੱਜਵੀਂ ਰੋਟੀ ਵੀ ਮਿਲਦੀ ਸੀ, ਹੋਰ ਛੋਟੀਆਂ-ਮੋਟੀਆਂ ਸੁੱਖ ਸੁਵਿਧਾਵਾਂ ਮਿਲਦੀਆਂ ਸਨ, ਇੱਥੇ ਕੋਈ ਸੁੱਖ ਸੁਵਿਧਾ ਨਹੀਂ ਸੀ। ਰੋਟੀ ਵੀ ਰੱਜਵੀਂ ਨਹੀਂ ਸੀ ਮਿਲਦੀ ਤੇ ਰੋਟੀ ਤਾਜ਼ੀ ਵੀ ਨਹੀਂ ਸੀ ਮਿਲਦੀ। ਇਹਦੇ ਲਈ ਤਾਂ ਇਸ ਤਰ੍ਹਾਂ ਹੋ ਗਿਆ ਕਿ ਜਿਵੇਂ ਇਹ ਨਰਕ ਭੋਗਣ ਲੱਗ ਪਿਆ। ਕੱਲ੍ਹ ਤੱਕ ਜਿਹੜੇ ਭਰਾ ਤੇ ਭਰਜਾਈ ਨੂੰ ਇਹ ਆਪਣੇ ਪੈਸਿਆਂ ਦੇ ਨਾਲ ਆਪਣੇ ਮਿਹਨਤਾਨੇ ਦੇ ਵਿੱਚੋਂ ਉਹਨਾਂ ਦੇ ਲਈ ਖਾਣ ਪਾਣ ਦਾ ਇੰਤਜ਼ਾਮ ਕਰਦਾ ਸੀ, ਅੱਜ ਉਹਨਾਂ ਦੇ ਹੱਥਾਂ ਗੋਚਰਾ ਹੋ ਗਿਆ। ਉਹਨਾਂ ਦੇ ਹੱਥਾਂ ਵੱਲ ਦੇਖਦਾ ਕਦੋਂ ਕੁਛ ਦਿੰਦੇ ਕਦੋਂ ਨਹੀਂ ਦਿੰਦੇ। ਇਹਦੀ ਜ਼ਿੰਦਗੀ ਅਜ਼ਾਬ ਬਣ ਗਈ। ਇਹਦੇ ਨਾਲ ਉਹ ਲਗਾਤਾਰ ਕਲੇਸ਼ ਕਰਿਆ ਕਰਦੇ। ਉਹਨਾਂ ਨੂੰ ਫ੍ਰੀ ਦਾ ਇੱਕ ਮੁਫਤ ਦਾ ਇੱਕ ਕਾਮਾ ਮਿਲਿਆ ਹੋਇਆ ਸੀ। ਇਸ ਤੋਂ ਅੰਨ੍ਹੇਵਾਹ ਕੰਮ ਕਰਵਾਉਂਦੇ, ਸਾਰਾ ਕੰਮ ਇੱਕੋ ਬੰਦਾ ਹੀ ਕਰਦਾ। ਇਹ ਆਪਣੀ ਜ਼ਿੰਦਗੀ ਤੋਂ ਬਹੁਤ ਜ਼ਿਆਦਾ ਤੰਗ ਹੋ ਗਿਆ। ਇਸ ਨੂੰ ਹਮੇਸ਼ਾ ਬੇਹੀ ਰੋਟੀ ਦਿੱਤੀ ਜਾਂਦੀ। ਇੱਕ ਦਿਨ ਇੱਕ ਤੋਂ ਦੁੱਧ ਪਾ ਕੇ ਕਿਸੇ ਨੂੰ ਵਾਪਸ ਘਰ ਨੂੰ ਪਰਤ ਰਿਹਾ ਸੀ। ਘਰੇ ਆ ਕੇ ਇਸ ਨੂੰ ਬੇਹੀਆਂ ਰੋਟੀਆਂ ਮਿਲੀਆਂ, ਨਾਲ ਇੱਕ ਚਾਹ ਦਾ ਕੱਪ, ਨਾ ਕੋਈ ਦਾਲ, ਨਾ ਕੋਈ ਸਬਜ਼ੀ, ਨਾ ਕੋਈ ਹੋਰ ਚੀਜ਼।
ਬੜਾ ਦੁਖੀ ਵੀ ਹੋਇਆ। ਅਚਾਨਕ ਰੋਟੀ ਖਾਂਦੇ ਖਾਂਦੇ ਨੂੰ ਇੱਕ ਚੀਜ਼ ਯਾਦ ਆਈ ਕਿ ਮੈਂ ਤਾਂ ਅੱਜ ਜਿਸ ਬਾਲਟੀ ਦੇ ਵਿੱਚ ਦੁੱਧ ਲੈ ਕੇ ਆਇਆ ਸੀ ਉਹ ਖੂਹ ਦੇ ਉੱਤੇ ਭੁੱਲ ਆਇਆ। ਉੱਥੇ ਹੀ ਰੋਟੀਆਂ ਛੱਡ ਕੇ ਭੱਜ ਗਿਆ। ਇਹਦੇ ਨਾਲ ਇੱਕ ਇਹਦਾ ਪੱਕਾ ਇਹਨੇ ਪਾਲਿਆ ਹੋਇਆ ਕੁੱਤਾ ਸੀ, ਜਿਸ ਨੂੰ ਹਰ ਥਾਂ ਤੇ ਆਪਣੇ ਨਾਲ ਹੀ ਰੱਖਦਾ ਸੀ। ਆਪਣੀ ਰੋਟੀ ਦੇ ਵਿੱਚੋਂ ਜੋ ਵੀ ਰੁੱਖੀ ਸੁੱਖੀ ਮਿਲਦੀ ਉਹ ਦਿਆ ਕਰਦਾ ਸੀ। ਜਦੋਂ ਇਹ ਭੱਜ ਕੇ ਖੂਹ ਵੱਲ ਨੂੰ ਜਾ ਰਿਹਾ ਸੀ, ਉਹ ਕੁੱਤਾ ਵੀ ਇਹਦੇ ਪਿੱਛੇ ਪਿੱਛੇ ਭੱਜ ਕੇ ਗਿਆ। ਅਚਾਨਕ ਦੇਖਦਾ ਹੈ ਖੂਹ ਦੇ ਉੱਤੇ ਇੱਕ ਬੰਦਾ ਉਸ ਬਾਲਟੀ ਦੇ ਬਿਲਕੁਲ ਨੇੜੇ ਖੜਾ ਹੁੰਦਾ ਹੈ। ਇਹਨੂੰ ਜਾਪਦਾ ਕਿ ਉਹ ਹੁਣੇ ਚੁੱਕ ਕੇ ਉੱਥੋਂ ਨੱਸ ਜਾਵੇਗਾ। ਉੱਚੀ ਉੱਚੀ ਆਵਾਜ਼ਾਂ ਲਗਾਉਂਦਾ ਹੈ ਕਿ ਇਹ ਬਾਲਟੀ ਮੇਰੇ ਭਰਾ ਦੀ ਹੈ ਭਾਈ, ਇਹਨੂੰ ਚੱਕੀ ਨਾ, ਇਹ ਬਾਲਟੀ ਮੇਰੇ ਭਰਾ ਦੀ ਹੈ। ਇਸ ਤਰੀਕੇ ਦੀਆਂ ਆਵਾਜ਼ਾਂ ਲਗਾਉਂਦਾ ਜਾਂਦਾ ਹੈ। ਜਦੋਂ ਉਸ ਚਿੱਟੇ ਕੱਪੜੇ ਵਾਲੇ ਇਨਸਾਨ ਕੋਲੇ ਪਹੁੰਚਦਾ ਹੈ ਤੇ ਕਹਿੰਦਾ ਹੈ ਕਿ ਭਾਈ ਦੇਖੋ, ਇਹ ਬਾਲਟੀ ਤੁਹਾਡੀ ਨਹੀਂ, ਤੁਹਾਨੂੰ ਕੋਈ ਭੁਲੇਖਾ ਲੱਗਿਆ, ਮੇਰੇ ਭਰਾ ਦੀ ਬਾਲਟੀ ਹੈ। ਉਹ ਅੱਗੋਂ ਉੱਤਰ ਦਿੰਦਾ ਹੈ ਕਿ ਬਈ ਮੈਨੂੰ ਪਤਾ ਹੈ ਕਿ ਇਹ ਬਾਲਟੀ ਤੁਹਾਡੀ ਹੈ, ਮੈਂ ਤਾਂ ਰਾਖੀ ਕਰ ਰਿਹਾ ਸੀ। ਕਹਿੰਦਾ ਤੁਹਾਡੀ ਮਿਹਰਬਾਨੀ, ਪਰ ਤੁਸੀਂ ਰਾਖੀ ਕਿਉਂ ਕਰ ਰਹੇ ਸੀ? ਅੱਗੋਂ ਉਹ ਉੱਤਰ ਦਿੰਦਾ ਹੈ ਕਿ ਮੈਂ ਤੇਰੇ ਭਰਾ ਦੇ ਭਾਗ ਹਾਂ, ਮੈਂ ਤੇਰੇ ਭਰਾ ਦੀ ਕਿਸਮਤ ਹਾਂ। ਕਹਿਣ ਲੱਗਿਆ, ਅੱਛਾ, ਮੇਰੇ ਭਰਾ ਦੇ ਭਾਗ, ਮੇਰੇ ਭਰਾ ਦੀ ਕਿਸਮਤ ਤਾਂ ਮੈਂ ਦੇਖ ਲਈ, ਮੇਰੇ ਭਾਗਾਂ ਬਾਰੇ ਕੋਈ ਜਾਣਕਾਰੀ ਹੈ? ਤਾਂ ਉਹ ਅੱਗੋਂ ਚਿੱਟੇ ਕੱਪੜਿਆਂ ਵਾਲਾ ਇਨਸਾਨ ਉੱਤਰ ਦਿੰਦਾ ਹੈ ਕਿ ਦੇਖ, ਫਲਾਣੀ ਫਲਾਣੀ ਥਾਂ ਤੇ ਜੰਗਲ ਦੇ ਅਗਲੇ ਪਾਰ ਇੱਕ ਬਹੁਤ ਵਿਸ਼ਾਲ ਅੰਬ ਦਾ ਦਰਖਤ ਹੈ, ਉਸ ਦਰਖਤ ਦੇ ਹੇਠਾਂ ਤੇਰੇ ਭਾਗ ਸੁੱਤੇ ਪਏ ਨੇ, ਜਾ ਕੇ ਉਠਾ ਲੈ, ਤੇਰੀ ਜ਼ਿੰਦਗੀ ਸਹੀ ਹੋ ਜਾਏਗੀ। ਕਹਿਣ ਲੱਗਿਆ ਠੀਕ ਹੈ। ਤੁਰੰਤ ਭੌਂਦੇ ਪੈਰੀ ਘਰ ਨੂੰ ਵਾਪਸ ਪਰਤਦਾ ਹੈ। ਆ ਕੇ ਬਾਲਟੀ ਆਪਣੇ ਭਰਾ ਨੂੰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਸਾਧੂ ਫਕੀਰ ਦੀ ਸੰਗਤੀ ਕਰਨੀ ਹੈ ਤੇ ਉਹਦੇ ਲਈ ਮੈਂ ਚੱਲਿਆ ਹਾਂ, ਹੁਣ ਮੈਨੂੰ ਰੋਕਿਓ ਨਾ। ਭਰਾ ਕਹਿੰਦਾ ਹੈ ਕਿ ਰੁਕ, ਮੈਂ ਤੇਰੀ ਭਰਜਾਈ ਤੋਂ ਯਾਨੀ ਕਿ ਆਪਣੀ ਘਰਵਾਲੀ ਤੋਂ ਪੁੱਛ ਕੇ ਦੱਸਦਾ ਹਾਂ। ਉਹ ਜਾ ਕੇ ਆਪਣੀ ਘਰਵਾਲੀ ਨੂੰ ਕਹਿੰਦਾ ਹੈ ਕਿ ਛੋਟਾ ਜਾ ਰਿਹਾ ਹੈ। ਉਹਨੂੰ ਉੱਤਰ ਮਿਲਦਾ ਹੈ ਕਿ ਜਾਣ ਦਿਓ, ਆਪਣੇ ਕੋਲੇ ਤਾਂ ਅਥਾਹ ਧਨ ਦੌਲਤ ਹੈ, ਘਰ-ਬਾਰ ਵੀ ਆਪਾਂ ਬਣਾ ਲੈਣਾ ਹੈ, ਇੰਨਾ ਆਪਣੇ ਕੋਲੇ ਪੈਸਾ ਹੈ, ਫਿਰ ਵੀ ਆਪਣੇ ਕੋਲੇ ਦੌਲਤ ਨਹੀਂ ਮੁੱਕਣੀ ਤੇ ਆਪਾਂ ਬਥੇਰੇ ਕਾਮੇ ਰੱਖ ਸਕਦੇ ਹਾਂ, ਇਹਦੇ ਲਈ ਤਾਂ ਰੋਟੀ ਪਾਣੀ ਦਾ ਪ੍ਰਬੰਧ ਕਰਨਾ ਪੈਂਦਾ ਹੈ। ਜਾਣ ਦਿਓ ਜਿੱਥੇ ਜਾਂਦਾ ਹੈ ਤੇ ਇਹ ਵੀ ਨਾ ਕਹਿਣਾ ਕਿ ਮੁੜ ਕੇ ਆਵੇ। ਬੜੇ ਦੁਖੀ ਮਨ ਦੇ ਨਾਲ ਭਰਾ ਆਪਣੇ ਛੋਟੇ ਭਰਾ ਨੂੰ ਆ ਕੇ ਕਹਿੰਦਾ ਹੈ, ਭਾਵੇਂ ਜਿਵੇਂ ਮਰਜ਼ੀ ਸੀ, ਭਰਾ ਤਾਂ ਸੀ, ਪਿਆਰ ਸੀ ਉਹਦੇ ਨਾਲ, ਮੋਹ ਸੀ ਉਹਦੇ ਨਾਲ। ਚੋਰੀ ਛੁਪੇ ਇੱਕ ਸੋਨੇ ਦੀ ਮੋਹਰ ਆਪਣੇ ਭਰਾ ਦੀ ਤਲੀ ਤੇ ਰੱਖ ਦਿੰਦਾ ਹੈ ਤੇ ਕਹਿੰਦਾ ਹੈ ਕਿ ਲੋੜ ਪੈਣ ਤੇ ਸ਼ਾਇਦ ਕਿਤੇ ਕੰਮ ਆ ਜਾਵੇਗੀ। ਭਰਾ ਕਹਿਣ ਲੱਗਾ ਠੀਕ ਹੈ। ਭਰਾ ਅਸ਼ੀਰਵਾਦ ਲਾ ਲੈ ਕੇ ਪੈਰਾਂ ਨੂੰ ਹੱਥ ਲਾ ਕੇ ਉੱਥੋਂ ਆਪਣਾ ਸਫ਼ਰ ਵਿੱਢ ਦਿੰਦਾ ਹੈ। ਉਹ ਘਰੋਂ ਨਿਕਲਦਾ ਹੈ, ਇਹ ਕੁੱਤਾ ਵੀ ਉਹਦੇ ਨਾਲ ਨਾਲ ਹੀ ਘਰੋਂ ਬਾਹਰ ਚਲਿਆ ਜਾਂਦਾ ਹੈ। ਉਹ ਆਪਣਾ ਸਫ਼ਰ ਸ਼ੁਰੂ ਕਰ ਦਿੰਦਾ ਹੈ। ਥੋੜ੍ਹੀ ਦੂਰ ਨਗਰ ਤੋਂ ਬਾਹਰ ਜਾ ਕੇ ਦੇਖਦਾ ਹੈ ਕਿ ਭੁੱਖ ਲੱਗੀ ਹੈ, ਕੋਈ ਨਾ ਕੋਈ ਕਿਸੇ ਪਾਸਿਓਂ ਖਾਣ ਪੀਣ ਦਾ ਇੰਤਜ਼ਾਮ ਕਰੀਏ, ਪਰ ਕੋਲੇ ਪੈਸਾ ਨਹੀਂ ਸੀ। ਜੇ ਸੀ ਤਾਂ ਭਰਾ ਵੱਲੋਂ ਦਿੱਤੀ ਹੋਈ ਇੱਕ ਸੋਨੇ ਦੀ ਮੋਹਰ, ਜਿਹਦੇ ਨਾਲ ਕੁਛ ਦਿਨ ਦਾ ਗੁਜ਼ਰ ਬਸਰ ਚੱਲ ਸਕਦਾ ਸੀ।
ਪਰ ਜਦੋਂ ਉਹ ਮੋਹਰ ਕੱਢ ਕੇ ਦੇਖਦਾ ਹੈ, ਉਹ ਤਾਂ ਸਵਾਹ ਦੀ ਬਣ ਚੁੱਕੀ ਸੀ, ਮਿੱਟੀ ਦੀ ਬਣ ਚੁੱਕੀ ਸੀ। ਸੋਚਦਾ ਹੈ ਕਿ ਇਹਦੇ ਵਿੱਚ ਭਰਾ ਭਰਜਾਈ ਦਾ ਕੋਈ ਕਸੂਰ ਨਹੀਂ, ਕਸੂਰ ਮੇਰੇ ਸੁੱਤੇ ਹੋਏ ਭਾਗਾਂ ਦਾ ਹੈ। ਰਸਤੇ ਦੇ ਵਿੱਚ ਇੱਕ ਰੁੱਖ ਦੇ ਹੇਠਾਂ ਇਸ ਸੋਨੇ ਦੀ ਮੋਹਰ ਨੂੰ ਦੱਬ ਦਿੰਦਾ ਹੈ ਤੇ ਆਪਣਾ ਅਗਲਾ ਸਫ਼ਰ ਸ਼ੁਰੂ ਕਰਦਾ ਹੈ। ਸ਼ਾਮ ਹੋ ਜਾਂਦੀ ਹੈ। ਸ਼ਾਮ ਦੇ ਵੇਲੇ ਇੱਕ ਸੱਥ ਦੇ ਵਿੱਚ ਪਹੁੰਚਦਾ ਹੈ। ਕਾਫੀ ਸਾਰੇ ਲੋਕ ਉੱਥੇ ਬੈਠੇ ਹੋਏ ਸਨ। ਉਹਨਾਂ ਨੂੰ ਜਾ ਕੇ ਬੇਨਤੀ ਕਰਦਾ ਹੈ ਕਿ ਮੈਂ ਰਾਤ ਰਹਿਣਾ ਹੈ। ਉਹ ਕਹਿੰਦੇ ਨੇ ਕਿ ਜੀ ਸਦਕੇ ਰਾਤ ਰਹੋ, ਖਾਣ ਪੀਣ ਨੂੰ ਵੀ ਦਿਆਂਗੇ, ਪਰ ਇਹ ਤਾਂ ਦੱਸ ਭਾਈ ਆਇਆ ਕਿੱਥੋਂ ਹੈ, ਚੱਲਿਆ ਕਿੱਥੇ ਹੈ, ਕੀ ਕਰਨ ਚੱਲਿਆ। ਸਾਰੀ ਗੱਲਬਾਤ ਦੱਸ ਦਿੰਦਾ ਹੈ ਕਿ ਇੱਕ ਸੰਤ ਫਕੀਰ ਕੋਲੇ ਚੱਲਿਆ ਹਾਂ, ਉੱਥੇ ਮੇਰੇ ਭਾਗ ਸੁੱਤੇ ਪਏ ਨੇ, ਉਹਨਾਂ ਨੂੰ ਉਠਾਉਣ ਚੱਲਿਆ ਹਾਂ। ਪਿੰਡ ਵਾਲੇ ਕਹਿੰਦੇ ਕਿ ਆਪਣਾ ਕੰਮ ਤਾਂ ਕਰਨਾ ਹੀ ਹੈ, ਸਾਡੇ ਨਗਰ ਦੀ ਵੀ ਇੱਕ ਬਹੁਤ ਵੱਡੀ ਦੁਵਿਧਾ ਹੈ, ਇੱਥੇ ਕਦੇ ਬਾਰਿਸ਼ ਨਹੀਂ ਪੈਂਦੀ, ਲੋਕਾਂ ਦਾ ਜਿਹੜਾ ਜੀਵਨ ਹੈ ਬਾਰਿਸ਼ ਨਾ ਪੈਣ ਕਰਕੇ ਅਸਤ ਵਿਅਸਤ ਹੋ ਗਿਆ, ਫਸਲਾਂ ਹੁੰਦੀਆਂ ਨਹੀਂ, ਦਿੱਕਤ ਪਰੇਸ਼ਾਨੀ ਬੜੀ ਹੈ, ਜਦੋਂ ਵੀ ਪੈਂਦੇ ਨੇ ਗੜੇ ਪੈਂਦੇ ਹੈ, ਜਿਸ ਕਰਕੇ ਮਾੜੀ ਮੋਟੀ ਫਸਲ ਦਾ ਵੀ ਨੁਕਸਾਨ ਹੋ ਜਾਂਦਾ ਹੈ। ਆਪਣੇ ਸੁੱਤੇ ਹੋਏ ਭਾਗਾਂ ਦੇ ਨਾਲ ਸੰਤ ਫਕੀਰ ਨੂੰ ਇਹ ਵੀ ਸਵਾਲ ਕਰਕੇ ਆਏ। ਕਹਿਣ ਲੱਗਿਆ ਜੀ ਠੀਕ ਹੈ। ਅਗਲੇ ਦਿਨ ਉਹਨਾਂ ਤੋਂ ਇਜਾਜ਼ਤ ਲੈਂਦਾ ਹੈ ਤੇ ਆਪਣਾ ਸਫ਼ਰ ਅੱਗੇ ਦੇ ਲਈ ਸ਼ੁਰੂ ਕਰ ਦਿੰਦਾ ਹੈ। ਅੱਗੇ ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਇੱਕ ਵਿਸ਼ਾਲ ਦਰਖਤ ਹੁੰਦਾ ਹੈ, ਉਹਦੇ ਹੇਠਾਂ ਬੈਠਦਾ ਹੈ ਤਾਂ ਉੱਪਰ ਨੂੰ ਦੇਖਦਾ ਹੈ, ਅੱਧਾ ਦਰਖਤ ਸੁੱਕਿਆ ਹੋਇਆ ਹੈ, ਅੱਧਾ ਦਰਖਤ ਹਰਾ ਹੈ। ਹੈਰਾਨੀ ਹੁੰਦੀ ਹੈ। ਉਸ ਦਰਖਤ ਨੂੰ ਪੁੱਛਦਾ ਹੈ ਕਿ ਭਾਈ ਕੀ ਵਾਪਰਿਆ ਤੇਰੇ ਨਾਲ, ਇਸ ਤਰੀਕੇ ਦਾ ਦਰਖਤ ਮੈਂ ਅੱਜ ਤੱਕ ਨਹੀਂ ਕੋਈ ਦੇਖਿਆ। ਤਾਂ ਉਹ ਕਹਿੰਦਾ ਕਿ ਇਹਦਾ ਮੈਨੂੰ ਵੀ ਨਹੀਂ ਪਤਾ, ਪਰ ਤੂੰ ਦੱਸ ਕਿੱਥੇ ਚੱਲਿਆ ਹੈ? ਦੱਸਦਾ ਹੈ ਕਿ ਮੈਂ ਇਸ ਤਰੀਕੇ ਇਸ ਕੰਮ ਚੱਲਿਆ। ਕਹਿਣ ਲੱਗਿਆ ਕਿ ਜੇ ਆਪਣਾ ਸਵਾਲ ਲੈ ਕੇ ਚੱਲਿਆ, ਮੇਰਾ ਇਹ ਸਵਾਲ ਵੀ ਲੈ ਜਾਵੀਂ ਕਿ ਮੈਂ ਅੱਧਾ ਹਰਿਆ ਭਰਿਆ ਵਿਸ਼ਾਲ ਹਾਂ ਤੇ ਅੱਧਾ ਬੇਹੱਦ ਰੁੱਖਾ ਸੁੱਖਾ ਹਾਂ। ਕਹਿਣ ਲੱਗਾ ਠੀਕ ਹੈ। ਸੁਬਾਹ ਹੋਈ, ਉਸ ਰੁੱਖ ਤੋਂ ਇਜਾਜ਼ਤ ਲਈ ਤੇ ਅਗਲਾ ਸਫ਼ਰ ਵਿੱਢ ਦਿੱਤਾ। ਜਾਂਦਿਆਂ ਜਾਂਦਿਆਂ ਰਸਤੇ ਦੇ ਵਿੱਚ ਇੱਕ ਬਹੁਤ ਵਿਸ਼ਾਲ ਦਰਿਆ ਸੀ। ਬੜਾ ਹੈਰਾਨ ਹੋਇਆ, ਦੁਖੀ ਹੋਇਆ। ਦਰਿਆ ਦੇ ਕੰਢੇ ਬਹਿ ਕੇ ਕਹਿਣ ਲੱਗਿਆ ਕਿ ਇਹ ਕਿਹੜੀ ਬਿਪਤਾ ਦੇ ਵਿੱਚ ਮੈਨੂੰ ਪਾ ਦਿੱਤਾ ਹੈ, ਮਸਾਂ ਮਸਾਂ ਤਾਂ ਮੈਂ ਜ਼ਿੰਦਗੀ ਆਪਣੀ ਸਹੀ ਰਸਤੇ ਤੇ ਲੈ ਕੇ ਆਉਣੀ ਸੀ। ਇਹ ਗੱਲਬਾਤ ਪਾਣੀ ਦੇ ਵਿੱਚ ਇੱਕ ਮਗਰਮੱਛ ਸੁਣ ਰਿਹਾ ਸੀ। ਅਚਾਨਕ ਉਹ ਬਾਹਰ ਨੂੰ ਨਿਕਲਦਾ ਤੇ ਕਹਿਣ ਲੱਗਾ, ਭਾਈ ਕਿਸ ਤਰੀਕੇ ਨਾਲ ਤੇਰੀ ਜ਼ਿੰਦਗੀ ਜਿਹੜੀ ਹੈ ਉਹ ਸਹੀ ਹੋਣੀ ਸੀ, ਮੈਨੂੰ ਵੀ ਦੱਸ। ਕਹਿਣ ਲੱਗਾ ਕਿ ਪਹਿਲਾਂ ਤੂੰ ਹੀ ਦੱਸ, ਤੈਨੂੰ ਕੀ ਦਿੱਕਤ ਹੈ? ਮਗਰਮੱਛ ਕਹਿੰਦਾ ਹੈ ਕਿ ਮੈਂ ਬਹੁਤ ਸ਼ੀਤਲ ਜਲ, ਠੰਡੇ ਜਲ ਦੇ ਵਿੱਚ ਰਹਿੰਦਾ, ਇਸ ਦੇ ਬਾਵਜੂਦ ਵੀ ਮੇਰਾ ਪਿੰਡਾ ਭਾਫ ਛੱਡਦਾ ਰਹਿੰਦਾ, ਸੇਕ ਛੱਡਦਾ ਰਹਿੰਦਾ। ਇਹ ਮੇਰੀ ਸਮੱਸਿਆ ਹੈ। ਤੂੰ ਜਿਸ ਥਾਂ ਤੇ ਜਾ ਰਿਹਾ, ਮੈਂ ਤੇਰੀ ਮਦਦ ਕਰ ਸਕਦਾ ਤੈਨੂੰ ਦਰਿਆ ਪਾਰ ਕਰਨ ਦੇ ਵਿੱਚ, ਪਰ ਮੇਰੇ ਸਵਾਲ ਦਾ ਜਵਾਬ ਵੀ ਲੈ ਕੇ ਆਈਂ। ਕਹਿਣ ਲੱਗਾ ਕਿ ਠੀਕ ਹੈ। ਦਰਿਆ ਲੰਘ ਕੇ ਆਪਣਾ ਅਗਲਾ ਸਫ਼ਰ ਸ਼ੁਰੂ ਕੀਤਾ। ਥੋੜ੍ਹੇ ਸਮੇਂ ਬਾਅਦ ਉਸ ਸੰਤ ਫਕੀਰ ਦੀ ਉਸ ਥਾਂ ਤੇ ਪਹੁੰਚ ਗਿਆ। ਦੇਖਿਆ ਕਿ ਇੱਥੇ ਤਾਂ ਸਾਫ਼ ਸਫਾਈ ਨਹੀਂ ਹੈ। ਕੁਟੀਆ ਦੇ ਅੰਦਰ, ਕੁਟੀਆ ਦੇ ਬਾਹਰ ਲੰਮੀ ਚੌੜੀ ਜਿਹੜੀ ਥਾਂ ਘੇਰੀ ਹੋਈ ਸੀ, ਸਾਰੀ ਦੇ ਉੱਤੇ ਭਾਂਤ ਭਾਂਤ ਦੇ ਘਾਹ, ਜੜੀ ਬੂਟੀ ਉੱਗੀ ਹੋਈ ਹੈ, ਉਸ ਨੂੰ ਮਿਹਨਤ ਦੇ ਨਾਲ ਸਾਫ਼ ਕਰਦਾ ਹੈ। ਉਹ ਪਹਿਲਾਂ ਜਾ ਕੇ ਦੇਖ ਚੁੱਕਿਆ ਸੀ ਕਿ ਸੰਤ ਫਕੀਰ ਜੀ ਸੁੱਤੇ ਹੋਏ ਨੇ। ਸੰਤ ਫਕੀਰ ਜੀ ਦੇ ਸੁੱਤੇ ਸੁੱਤੇ ਤੋਂ ਕੁਟੀਆ ਦੇ ਬਾਹਰ ਵਾਲਾ ਜਿਹੜਾ ਵਿਹੜਾ ਸੀ, ਜਿਹਦੇ ਵਿੱਚ ਬਹੁਤ ਜ਼ਿਆਦਾ ਘਾਹ ਸੀ, ਉਹਨੂੰ ਠੀਕ ਠਾਕ ਕੀਤਾ, ਪਾਣੀ ਦਾ ਇੰਤਜ਼ਾਮ ਕਰਕੇ ਪਾਣੀ ਪਾ ਕੇ, ਤਾਂ ਕਿ ਕਿਸੇ ਪਾਸਿਓਂ ਕੋਈ ਰੇਤ ਕੋਈ ਮਿੱਟੀ ਨਾ ਉੱਡੇ। ਫਲਾਂ ਦਾ ਇੰਤਜ਼ਾਮ ਕੀਤਾ, ਸਬਜ਼ੀਆਂ ਦਾ ਇੰਤਜ਼ਾਮ ਕੀਤਾ, ਤਾਜ਼ੇ ਫਲ ਤਾਜ਼ੀਆਂ ਸਬਜ਼ੀਆਂ ਲੱਭ ਕੇ ਲਿਆਂਦੀਆਂ, ਫਕੀਰ ਜੀ ਦੇ ਲਈ ਰੱਖੀਆਂ। ਫਿਰ ਦੇਖਿਆ ਕਿ ਹੁਣ ਕਾਫੀ ਸਮਾਂ ਜਾ ਚੁੱਕਿਆ ਤਾਂ ਫਕੀਰ ਜੀ ਦੇ ਉੱਠਣ ਦਾ ਵੇਲਾ ਹੋ ਗਿਆ, ਤਾਂ ਉਦੋਂ ਉਹਨਾਂ ਦੀਆਂ ਲੱਤਾਂ ਘੁੱਟਣ ਲੱਗਦਾ। ਫਕੀਰ ਜੀ ਉੱਠ ਕੇ ਬੈਠਦੇ ਨੇ, ਕਹਿੰਦੇ ਦੱਸ ਪੁੱਤਰ, ਕੀ ਸਵਾਲ ਲੈ ਕੇ ਆਇਆ? ਇੱਥੇ ਤਾਂ ਕੋਈ ਭੁੱਲਿਆ ਭਟਕਿਆ ਵੀ ਨਹੀਂ ਪਹੁੰਚਦਾ, ਇੱਦਾਂ ਜਾਪਦਾ ਜਿਵੇਂ ਤੂੰ ਆਪ ਆਪ ਮੁਹਾਰੇ ਸਾਨੂੰ ਲੱਭ ਕੇ ਇੱਥੇ ਆਇਆ ਹੋਵੇਂ। ਉੱਤਰ ਮਿਲਦਾ ਕਿ ਬਿਲਕੁਲ ਜੀ, ਮੇਰੇ ਭਾਗ ਸੌਂ ਚੁੱਕੇ ਨੇ, ਉਹਨਾਂ ਨੂੰ ਜਗਾਉਣ ਦੇ ਲਈ ਆਇਆ ਹਾਂ। ਫਕੀਰ ਜੀ ਨੇ ਦੱਸਿਆ ਕਿ ਇਸ ਕੁਟੀਆ ਤੋਂ ਥੋੜ੍ਹੀ ਦੂਰ ਜਿਹੜਾ ਵੱਡਾ ਵਿਸ਼ਾਲ ਅੰਬ ਦਾ ਦਰਖਤ ਹੈ, ਉਹਦੇ ਹੇਠਾਂ ਤੇਰੇ ਭਾਗ ਸੁੱਤੇ ਨੇ, ਜਾ ਕੇ ਉਠਾ ਲੈ। ਫਕੀਰ ਜੀ ਦਾ ਧੰਨਵਾਦ ਕੀਤਾ, ਭਾਗਾਂ ਨੂੰ ਉਠਾ ਲਿਆ। ਇੱਕ ਚੀਜ਼ ਹੋਰ, ਰਸਤੇ ਦੇ ਵਿੱਚ ਜਿੱਥੇ ਵੀ ਕਿਤੇ ਰਾਤ ਰੁਕਿਆ, ਆਪਣੇ ਹਿੱਸੇ ਦੀ ਰੋਟੀ ਦੇ ਵਿੱਚੋਂ ਵੀ ਉਦੋਂ ਕੁੱਤੇ ਨੂੰ ਜ਼ਰੂਰ ਹਿੱਸਾ ਦਿੰਦਾ ਰਿਹਾ। ਆਪਣੇ ਭਾਗਾਂ ਨੂੰ ਉਠਾ ਕੇ ਵਾਪਿਸ ਫਕੀਰ ਜੀ ਨੂੰ ਨਮਸਕਾਰ ਦਿੱਤੀ ਤੇ ਇਜਾਜ਼ਤ ਲਈ ਘਰ ਨੂੰ ਜਾਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਉਹੀ ਦਰਿਆ ਪਿਆ, ਦਰਿਆ ਦਾ ਪੜਾਅ ਆਇਆ। ਮਗਰਮੱਛ ਨੇ ਕਿਹਾ ਕਿ ਮੇਰੇ ਸਵਾਲ ਦਾ ਜਵਾਬ ਲਿਆਂਦਾ? ਤਾਂ ਕਹਿਣ ਲੱਗਿਆ ਕਿ ਬਿਲਕੁਲ ਲਿਆਂਦਾ, ਪਹਿਲਾਂ ਮੈਨੂੰ ਤੂੰ ਦੂਜੇ ਬੰਨੇ ਲਾ, ਮੇਰਾ ਬੇੜਾ ਪਾਰ ਕਰ, ਫਿਰ ਦੱਸਦਾ ਹਾਂ। ਮਗਰਮੱਛ ਨੇ ਉਸ ਨੂੰ ਦੂਜੇ ਪਾਸੇ ਉਤਾਰਿਆ ਤੇ ਪੁੱਛਣ ਲੱਗਾ, ਦੱਸੋ। ਉੱਤਰ ਮਿਲਦਾ ਹੈ ਕਿ ਮੈਨੂੰ ਫਕੀਰ ਜੀ ਨੇ ਇਹ ਗੱਲ ਦੱਸੀ ਹੈ ਕਿ ਤੁਸੀਂ ਪਿਛਲੇ ਜਨਮ ਦੇ ਵਿੱਚ ਕੋਈ ਉੱਚ ਕੋਟੀ ਦੇ ਵਿਦਵਾਨ ਰਹੇ ਹੋ, ਤੁਸੀਂ ਬਹੁਤ ਜ਼ਿਆਦਾ ਗਿਆਨ ਹਾਸਲ ਕੀਤਾ, ਬਹੁਤ ਜ਼ਿਆਦਾ ਗਿਆਨ ਪ੍ਰਾਪਤ ਕੀਤਾ, ਪਰ ਤੁਹਾਡੇ ਵਿੱਚ ਇੱਕ ਦਿੱਕਤ ਸੀ, ਕਦੇ ਗਿਆਨ ਕਿਸੇ ਨਾਲ ਸਾਂਝਾ ਨਹੀਂ ਸੀ ਕੀਤਾ। ਉਹ ਸਾਰੇ ਦਾ ਸਾਰਾ ਗਿਆਨ ਅੰਦਰ ਹੈ, ਜਿਸ ਕਰਕੇ ਉਸ ਦੀ ਗਰਮੈਸ਼ ਤਪਸ਼ ਤੁਹਾਨੂੰ ਤੰਗ ਕਰ ਰਹੀ ਹੈ। ਫਕੀਰ ਜੀ ਨੇ ਇਹ ਕਿਹਾ ਕਿ ਇਹ ਗਿਆਨ ਕਿਸੇ ਦੇ ਨਾਲ ਸਾਂਝਾ ਕਰੋ, ਇਹ ਗਿਆਨ ਸਾਂਝਾ ਕਰੋਗੇ ਤਾਂ ਇਹ ਜਿਹੜੀ ਤਪਸ਼ ਹੈ ਉਹ ਦੂਰ ਹੋ ਜਾਵੇਗੀ। ਮਗਰਮੱਛ ਕਹਿਣ ਲੱਗਿਆ ਕਿ ਤੁਹਾਡੇ ਤੋਂ ਬਿਹਤਰ ਹੋਰ ਕੌਣ ਹੋ ਸਕਦਾ ਹੈ ਜੋ ਇਹ ਹੱਲ ਲੱਭ ਕੇ ਲਿਆਏ, ਤਾਂ ਫਿਰ ਇਹ ਸਾਰਾ ਜਿਹੜਾ ਵਿਦਵਤਾ ਹੈ ਇਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਚੰਦ ਪਲਾਂ ਦੇ ਵਿੱਚ ਮਗਰਮੱਛ ਆਪਣਾ ਸਾਰਾ ਗਿਆਨ ਉਹਦੇ ਨਾਲ ਸਾਂਝਾ ਕਰ ਦਿੰਦਾ ਹੈ। ਹੁਣ ਇਹ ਇਨਸਾਨ ਇੱਕ ਗਿਆਨੀ ਵੀ ਬਣ ਚੁੱਕਿਆ ਸੀ, ਗਿਆਨਵਾਨ ਹੋ ਚੁੱਕਿਆ ਸੀ। ਇਹ ਜੋ ਆਪਣੇ ਭਾਗ ਸਨ ਉਹ ਜਗਾ ਕੇ ਤਾਂ ਵਾਪਸ ਮੁੜ ਹੀ ਰਿਹਾ ਸੀ, ਨਾਲ ਦੀ ਨਾਲ ਇਹ ਗਿਆਨਵਾਨ ਬਣ ਕੇ ਆਪਣੇ ਘਰ ਨੂੰ ਜਾ ਰਿਹਾ ਸੀ। ਹੁਣ ਇਸ ਨੂੰ ਮਹਿਸੂਸ ਹੋਣ ਲੱਗਾ ਕਿ ਵਾਕਈ ਮੇਰੇ ਭਾਗ ਜਿਵੇਂ ਜਾਗ ਗਏ ਨੇ। ਰਸਤੇ ਦੇ ਵਿੱਚ ਆਉਂਦਿਆਂ ਉਸ ਦਰਖਤ ਦੇ ਕੋਲ ਰੁਕਿਆ। ਦਰਖਤ ਨੇ ਜੋ ਉੱਤਰ ਮੰਗਿਆ ਸੀ ਉਹ ਉੱਤਰ ਇਹਨੂੰ ਫਕੀਰ ਤੋਂ ਮਿਲ ਚੁੱਕਿਆ ਸੀ। ਕਹਿਣ ਲੱਗਿਆ ਕਿ ਤੁਹਾਡੇ ਹੇਠਾਂ ਇੱਕ ਰਾਜੇ ਨੇ ਆਪਣੀ ਆਖਰੀ ਲੜਾਈ ਤੋਂ ਪਹਿਲਾਂ ਆਪਣਾ ਖਜ਼ਾਨਾ, ਜੋ ਕਿ ਬਹੁਤ ਵਿਸ਼ਾਲ ਲੰਮਾ ਚੌੜਾ ਸੀ, ਉਹਦਾ ਸਾਰਾ ਮਾਲ ਪੱਤਾ ਤੁਹਾਡੇ ਹੇਠਾਂ ਜਮ੍ਹਾਂ ਕਰ ਦਿੱਤਾ।
ਤੇ ਉਹ ਕਿਸੇ ਲੋੜਵੰਦ ਨੂੰ, ਕਿਸੇ ਉਸ ਇਨਸਾਨ ਨੂੰ ਦੇ ਦਿਓ ਜਿਹੜਾ ਤੁਹਾਨੂੰ ਲੱਗੇ ਕਿ ਸਭ ਤੋਂ ਵੱਧ ਹੱਕਦਾਰ ਹੈ ਉਸ ਖਜ਼ਾਨੇ ਦਾ, ਤਾਂ ਤੁਹਾਡੀ ਜੋ ਮੁਸੀਬਤ ਹੈ ਰੁੱਖੇ ਸੁੱਖੇ ਵਾਲੀ ਉਹ ਹੱਲ ਹੋ ਜਾਏਗੀ। ਦਰਖਤ ਕਹਿੰਦਾ ਕਿ ਤੁਹਾਡੇ ਤੋਂ ਬਿਹਤਰ ਮੈਨੂੰ ਹੋਰ ਕੌਣ ਸਹੀ ਮਿਲ ਸਕਦਾ ਹੈ? ਤੁਸੀਂ ਮੇਰੀ ਜ਼ਿੰਦਗੀ ਦਾ ਐਡਾ ਵੱਡਾ ਅਜ਼ਾਬ ਦੂਰ ਕਰ ਦਿੱਤਾ, ਇਸ ਕਰਕੇ ਸਾਰਾ ਖਜ਼ਾਨਾ ਤੁਹਾਡਾ ਹੋਇਆ। ਕਹਿਣ ਲੱਗਾ ਕਿ ਖਜ਼ਾਨਾ ਤਾਂ ਮੇਰਾ ਹੈ, ਪਰ ਮੈਂ ਸਾਂਭਾਂਗਾ ਕਿੱਥੇ? ਇਸ ਵੇਲੇ ਤਾਂ ਮੇਰੇ ਕੋਲੇ ਕੁਝ ਵੀ ਨਹੀਂ। ਦਰਖਤ ਨੇ ਉਹ ਵੀ ਦੱਸਿਆ ਕਿ ਇਸ ਤਰੀਕੇ ਨਾਲ ਬਿਲਕੁਲ ਕਰੀਬ ਇੱਕ ਖੂਹ ਹੈ ਜਿੱਥੇ ਕੋਈ ਨਹੀਂ ਜਾਂਦਾ ਆਉਂਦਾ, ਇਹ ਸਾਰਾ ਖਜ਼ਾਨਾ ਉੱਥੇ ਪਾ ਦਿਓ। ਹੁਣ ਇਸ ਨੇ ਬੜੀ ਜ਼ਬਰਦਸਤ ਮਿਹਨਤ ਕੀਤੀ, ਕਿਉਂਕਿ ਗਿਆਨੀ ਵੀ ਸੀ, ਗਿਆਨਵਾਨ ਹੋ ਚੁੱਕਿਆ ਸੀ, ਤੇ ਬਹੁਤ ਲੰਮਾ ਚੌੜਾ ਖਜ਼ਾਨਾ ਉਸ ਖੂਹ ਦੇ ਵਿੱਚ ਭਰ ਦਿੱਤਾ ਤੇ ਆਪ ਹੁਣ ਅਗਲੇ ਪੜਾਅ ਉਸ ਨਗਰ ਵੱਲ ਨੂੰ ਚਲਾ ਗਿਆ। ਨਗਰ ਦੇ ਵਿੱਚ ਜਾ ਕੇ, ਸੱਥ ਦੇ ਵਿੱਚ ਜਾ ਕੇ ਉੱਤਰ ਦੇਣ ਲੱਗਾ ਕਿ ਤੁਹਾਡੇ ਨਗਰ ਨੂੰ ਸ਼ਰਾਪ ਮਿਲਿਆ ਹੈ। ਤੁਹਾਡੇ ਨਗਰ ਦੇ ਵਿੱਚ ਇੱਕ ਬਹੁਤ ਮਿਹਨਤੀ, ਬਹੁਤ ਜ਼ਿਆਦਾ ਸੂਝਵਾਨ, ਜ਼ਹੀਨ ਇੱਕ ਪੰਡਿਤ ਸੀ। ਪੰਡਿਤ ਇਸ ਜਹਾਨੋਂ ਤੁਰ ਗਿਆ ਤੇ ਉਸ ਦੀ ਲੜਕੀ ਹੈ ਉਹ ਇਕੱਲੀ ਰਹਿ ਗਈ। ਉਸ ਦੇ ਬਾਰੇ ਕਿਸੇ ਨੇ ਨਗਰ ਵਿੱਚੋਂ ਨਹੀਂ ਸੋਚਿਆ, ਉਸ ਦੇ ਵਿਆਹ ਦੇ ਬਾਰੇ ਨਹੀਂ ਕੋਈ ਸੋਚਿਆ, ਉਸ ਦੀ ਜੀਵਨ ਸ਼ੈਲੀ ਦੇ ਬਾਰੇ ਕਿਸੇ ਨੇ ਕੋਈ ਉਪਰਾਲਾ ਨਹੀਂ ਕੀਤਾ। ਇਹੀ ਇੱਕ ਕਾਰਨ ਹੈ ਕਿ ਤੁਹਾਡਾ ਜਿਹੜਾ ਪਿੰਡ ਹੈ, ਜੋ ਨਗਰ ਹੈ, ਉਸ ਨੂੰ ਸ਼ਰਾਪ ਦੇ ਦਿੱਤਾ ਗਿਆ। ਉਸ ਦਾ ਭਾਈ ਇੱਕ ਸਿਆਣਾ ਸੂਝਵਾਨ ਬੰਦਾ ਲੱਭ ਕੇ ਵਿਆਹ ਕਰੋ ਤਾਂ ਤੁਹਾਡੇ ਪਿੰਡ ਦੇ ਉੱਤੇ ਜੋ ਸ਼ਰਾਪ ਲੱਗਾ ਹੋਇਆ ਉਹ ਦੂਰ ਹੋ ਜਾਵੇਗਾ। ਨਗਰ ਵਾਲਿਆਂ ਫੈਸਲਾ ਕੀਤਾ ਕਿ ਤੇਰੇ ਤੋਂ ਬਿਹਤਰ ਇਨਸਾਨ ਹੁਣ ਕੌਣ ਹੋ ਸਕਦਾ ਹੈ। ਹੁਣ ਇਸ ਇਨਸਾਨ ਦੇ ਕੋਲੇ ਖਜ਼ਾਨਾ ਵੀ ਆ ਚੁੱਕਿਆ ਸੀ, ਇਸ ਦਾ ਪਰਿਵਾਰ ਵੀ ਬਣ ਚੁੱਕਿਆ ਸੀ, ਇਹ ਗਿਆਨਵਾਨ ਵੀ ਹੋ ਚੁੱਕਿਆ ਸੀ। ਅਥਾਹ ਧਨ ਦੌਲਤ ਦੇ ਨਾਲ ਇਸ ਨੂੰ ਗੱਡਾ ਭਰ ਕੇ ਦਿੱਤਾ ਗਿਆ ਇਸ ਨਗਰ ਵਾਲਿਆਂ ਵੱਲੋਂ। ਇਸ ਨੇ ਉਸ ਖੂਹ ਦੇ ਵਿੱਚ ਜੋ ਖਜ਼ਾਨਾ ਰੱਖਿਆ ਸੀ ਸਾਰੇ ਨਗਰ ਦੇ ਨਾਲ ਸਾਂਝਾ ਕੀਤਾ। ਇਸ ਦੇ ਬਾਵਜੂਦ ਵੀ ਇਹਦੇ ਕੋਲ ਇੰਨਾ ਕੁ ਧਨ ਦੌਲਤ ਬਚ ਗਿਆ ਜਿਹੜਾ ਕਈ ਪੁਸ਼ਤਾਂ ਤੱਕ ਖਤਮ ਨਹੀਂ ਸੀ ਹੋ ਸਕਦਾ। ਇਹ ਸਾਰਾ ਧਨ ਦੌਲਤ ਲੈ ਕੇ ਆਪਣੇ ਘਰ, ਆਪਣੇ ਨਗਰ ਚਲਿਆ ਗਿਆ। ਹੁਣ ਇਸਦੇ ਭਰਾ ਨੇ ਇਸ ਨੂੰ ਘੁੱਟ ਕੇ ਗਲ ਨਾਲ ਲਾਇਆ ਤੇ ਪੁੱਛਿਆ ਕਿ ਇਹ ਇੰਨਾ ਤਾਮਾ ਜਾਮਾ ਕਿਵੇਂ? ਦੱਸਣ ਲੱਗਾ ਕਿ ਮੇਰੇ ਭਾਗ ਸੁੱਤੇ ਸਨ ਪਰ ਹੁਣ ਜਾਗ ਗਏ ਨੇ।